ਇਹ ਬਣਿਆ ਹੋਇਆ ਜੀ ਸੰਗਮ, ਜਿੱਥੇ ਦੇਵ ਪ੍ਰਯਾਗ ਤੇ ਰੁਦਰ ਪ੍ਰਯਾਗ ਜਿਹੜਾ ਦੋ ਦਰਿਆਵਾਂ ਦਾ ਇੱਥੇ ਸੰਗਮ ਹੁੰਦਾ ਹੈਗਾ।
ਤੇ ਥੱਲੇ ਵੀ ਜਾ ਸਕਦੇ ਹਾਂ, ਪਰ ਉਧਰਲੇ ਪਾਸੇ।
ਥੱਲੇ ਕਮਰੇ ਬਣੇ ਹੋਏ ਨੇ ਸਾਰੇ ਆਹ, ਇਹਨਾਂ ਦਾ ਕਮਰਿਆਂ ਦਾ ਜਿਹੜਾ ਕਿਰਾਇਆ ਹੈਗਾ ਉਹ ਲਿਆ ਜਾਂਦਾ ਹੈਗਾ।
ਤੇ ਇਹ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਨਗਰਾਸੂ। ਉੱਪਰ ਕਮਰੇ ਬਣੇ ਹੋਏ ਨੇ ਰਹਿਣ ਸਹਿਣ ਵਾਸਤੇ।
ਤੇ ਉੱਪਰ ਵੀ ਲਿਖਿਆ ਹੋਇਆ ਜੀ ਗੁਰਦੁਆਰਾ ਦਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਨਗਰਾਸੂ, ਉੱਤਰਾਖੰਡ।
ਹਾਲ ਵੀ ਹੈ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ। ਉੱਪਰ ਲਿਖਿਆ ਗੁਰਦੁਆਰਾ ਲੰਗਰ ਦਮਦਮਾ ਸਾਹਿਬ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਜਿਹੜਾ ਦੂਜਾ ਬਲੌਗ ਇਸ ਜਗ੍ਹਾ ਦੇ ਉੱਤੇ ਆਪਾਂ ਖਤਮ ਕੀਤਾ ਸੀਗਾ ਤੇ ਤੀਜਾ ਬਲੌਗ ਇੱਥੋਂ ਹੀ ਆਪਾਂ ਸਟਾਰਟ ਕਰਨ ਲੱਗੇ ਹਾਂ। ਤੇ ਜਿਹੜਾ ਅੱਜ ਦਾ ਬਲੌਗ ਹੋਊਗਾ ਜੀ, ਉਹ ਆਪਾਂ ਚੱਲਾਂਗੇ ਗੁਰਦੁਆਰਾ ਰਿਸ਼ੀਕੇਸ਼ ਤੋਂ ਲੈ ਕੇ ਨਗਰਾਸੂ ਤੱਕ। ਕੱਲ ਆਪਾਂ ਤੁਹਾਨੂੰ ਲక్ష్ਮਣ ਝੂਲਾ, ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸੀ। ਰਹਿਣ ਸਹਿਣ ਦਾ ਕੀ ਪ੍ਰਬੰਧ ਆ, ਲੰਗਰ ਦਾ ਕੀ ਪ੍ਰਬੰਧ ਆ, ਪਾਰਕਿੰਗ ਦਾ ਕੀ ਪ੍ਰਬੰਧ ਆ, ਕਿਵੇਂ ਬੁਕਿੰਗ ਕਰਵਾਉਣੀ ਆ, ਗੁਰਦੁਆਰਾ ਸਾਹਿਬ ਦੇ ਵਿੱਚ ਕੀ ਵੇਖਣ ਯੋਗ ਆ। ਤੇ ਜਿਹੜਾ ਅੱਜ ਦਾ ਟੂਰ ਹੋਊਗਾ ਜੀ, ਉਹ ਆਪਣਾ ਹੋਊਗਾ ਗੁਰਦੁਆਰਾ ਰਿਸ਼ੀਕੇਸ਼ ਤੋਂ ਲੈ ਕੇ ਨਗਰਾਸੂ ਤੱਕ ਦਾ। ਰਾਹ ਦੇ ਵਿੱਚ ਜੋ ਵੀ ਆਉਣ ਵਾਲੀਆਂ ਦੇਖਣ ਵਾਲੀਆਂ ਚੀਜ਼ਾਂ ਹੋਣਗੀਆਂ, ਸਾਰੀਆਂ ਦਿਖਾਵਾਂਗੇ। ਇਸ ਟਾਈਮ ਆਪਾਂ ਬੈਠੇ ਹਾਂਗੇ ਲక్ష్ਮਣ ਝੂਲੇ ਕੋਲ। ਇੱਥੋਂ ਗੁਰਦੁਆਰਾ ਸਾਹਿਬ ਜਾਵਾਂਗੇ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਜੀ ਚਾਲੇ ਨਗਰਾਸੂ ਵੱਲ ਨੂੰ। ਇੱਕ ਸੌ ਪੰਜਾਹ ਕਿਲੋਮੀਟਰ ਵਾਟ ਦੀ ਜਿਹੜੀ ਡਿਸਟੈਂਸ ਆ, ਇਹ ਅੱਜ ਆਪਾਂ ਕਲੀਅਰ ਕਰਾਂਗੇ। ਤੇ ਕੱਲ ਨੂੰ ਸਵੇਰੇ ਆ ਜਿਹੜਾ ਆਪਾਂ ਚੱਲਾਂਗੇ ਜੀ ਨਗਰਾਸੂ ਤੋਂ ਗੋਬਿੰਦ ਘਾਟ ਤੱਕ। ਤੇ ਕੀ ਕੀ ਚੀਜ਼ਾਂ ਅੱਜ ਵੇਖਣ ਹੋਣਗੀਆਂ, ਕੀ ਲੰਗਰ ਪਾਣੀ ਰਾਹ ਦੇ ਵਿੱਚ ਪ੍ਰਬੰਧ ਹੋਊਗਾ, ਸਾਰੀ ਡਿਟੇਲ ਆ ਜਿਹੜੀ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਤੇ ਇੱਥੋਂ ਹੁਣ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵੱਲ। ਤੇ ਇਸ ਟਾਈਮ ਆਪਾਂ ਖੜੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਲੰਗਰ ਪਾਣੀ ਛਕਣ ਤੋਂ ਬਾਅਦ ਇੱਥੋਂ ਆਪਾਂ ਚੱਲਾਂਗੇ ਨਗਰਾਸੂ ਵੱਲ। ਤੇ ਸਾਹਮਣੇ ਬਣਿਆ ਹੋਇਆ ਮੇਨ ਲੰਗਰ ਹਾਲ ਤੇ ਸਾਹਮਣੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਜੀ। ਤੇ ਆਸੇ-ਪਾਸੇ ਖੜੇ ਨੇ ਮੋਟਰਸਾਈਕਲ ਤੇ ਕਾਫੀ ਲੋਕ ਆ ਜਿਹੜੇ ਇੱਥੋਂ ਜਾ ਚੁੱਕੇ ਨੇ। ਸਵੇਰ ਦਾ ਸਵਾ ਸੱਤ ਵਜੇ ਦਾ ਜਿਹੜਾ ਟਾਈਮ ਆ ਉਹ ਹੋ ਚੁੱਕਿਆ ਹੈਗਾ। ਤੇ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ, ਸਾਹਮਣੇ ਜਿਹੜੇ ਇਧਰਲੇ ਪਾਸੇ ਜੀ ਬਣੀਆਂ ਹੋਈਆਂ ਨੇ ਸਰਾਵਾਂ ਤੇ ਸਾਹਮਣੇ ਇਧਰਲੇ ਪਾਸੇ ਲੈਟਰਿਨ ਬਾਥਰੂਮ ਬਣੇ ਹੋਏ ਨੇ। ਇਹ ਸਾਰੀਆਂ ਆਸੋ ਪਾਸੇ ਜਿਹੜੀਆਂ ਸਰਾਵਾਂ ਨੇ ਉਹ ਬਣੀਆਂ ਹੋਈਆਂ ਨੇ। ਤੇ ਮੋਟਰਸਾਈਕਲ ਤੇ ਸਮਾਨ ਆਪਾਂ ਬੰਨ ਲਿਆ ਤੇ ਜਿਹੜਾ ਅਗਲਾ ਸਫ਼ਰ ਹੋਊਗਾ ਜੀ ਉਹ ਹੋਊਗਾ ਨਗਰਾਸੂ ਤੱਕ। ਲਗਭਗ ਡੇਢ ਸੌ ਕਿਲੋਮੀਟਰ ਵਾਟ ਦਾ ਸਫ਼ਰ ਹੋਊਗਾ। ਕਿੰਨਾ ਟਾਈਮ ਲੱਗੂਗਾ, ਕਿਹੜੀਆਂ ਕਿਹੜੀਆਂ ਥਾਵਾਂ ਵੇਖਣ ਵਾਲੀਆਂ ਹੋਣਗੀਆਂ, ਸਾਰੀਆਂ ਰਾਹ ਦੇ ਵਿੱਚ ਡਿਟੇਲ ਦੇ ਵਿੱਚ ਤੁਹਾਨੂੰ ਆਪਾਂ ਦੱਸਦੇ ਜਾਵਾਂਗੇ। ਤੇ ਜੇ ਕੱਲ੍ਹ ਦਾ ਬਲੌਗ ਨਹੀਂ ਦੇਖਿਆ ਤਾਂ ਰਿਸ਼ੀਕੇਸ਼ ਦਾ ਜਾ ਕੇ ਤੁਸੀਂ ਕੱਲ੍ਹ ਦਾ ਬਲੌਗ ਵੀ ਜਿਹੜਾ ਦੇਖ ਸਕਦੇ ਹੋਗੇ। ਤੇ ਇਸ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਹੁਣ ਨਗਰਾਸੂ ਵੱਲ।
ਲਗਭਗ ਤੀਹ ਚਾਲੀ ਕਿਲੋਮੀਟਰ ਦੇ ਵਾਟ ਦਾ ਜਿਹੜਾ ਡਿਸਟੈਂਸ ਕਲੀਅਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਇਸ ਜਗ੍ਹਾ 'ਤੇ। ਇਹ ਉਹ ਜਗ੍ਹਾ ਜੀ ਜਿੱਥੇ ਦੋ ਦਰਿਆਵਾਂ ਦਾ ਸੰਗਮ ਹੁੰਦਾ। ਆਸੋ ਪਾਸੇ ਦਾ ਵਿਊ ਤੁਹਾਨੂੰ ਦਿਖਾ ਦਿੰਦੇ ਹਾਂ। ਕਾਫੀ ਉੱਚੀ ਜਗ੍ਹਾ 'ਤੇ ਜਿਹੜਾ ਆਪਾਂ ਖੜ੍ਹੇ ਹਾਂ। ਥੱਲੇ ਤੁਸੀਂ ਦੇਖ ਸਕਦੇ ਹੋ ਰੁਦਰ ਪ੍ਰਯਾਗ ਤੇ ਦੇਵ ਪ੍ਰਯਾਗ, ਦੋ ਦਰਿਆਵਾਂ ਦੇ ਇਸ ਜਗ੍ਹਾ ਦੇ ਉੱਤੇ ਸੰਗਮ ਹੁੰਦਾ ਗਾ। ਇੱਧਰਲਾ ਪਾਣੀ ਦੇਖ ਲਓ ਸਾਫ਼ ਆ, ਜਿਹੜਾ ਪਹਿਲੇ ਪਾਸੇ ਪਾਣੀ ਆ ਉਹ ਥੋੜ੍ਹਾ ਜਿਹਾ ਮਿੱਟੀ ਰੰਗਾ ਜਿਹਾ ਜਿਹੜਾ ਇੱਥੇ ਬਣਿਆ ਹੋਇਆ ਹੈਗਾ। ਅਤੇ ਇੱਧਰਲੇ ਪਾਸੇ ਜਿਹੜੇ ਆ ਲੋਕ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਇੱਧਰਲੀ ਸਾਈਡ ਨੂੰ ਆਪਾਂ ਜਾਵਾਂਗੇ। ਇੱਧਰ ਜਿਹੜੀਆਂ ਨੇ ਜੂਸ ਦੀਆਂ ਦੁਕਾਨਾਂ ਵਗੈਰਾ ਜਿਹੜੇ ਠੰਡੇ ਪਾਣੀ ਦੀਆਂ ਉਹ ਲੱਗੀਆਂ ਹੋਈਆਂ ਨੇ। ਗਰਮੀ ਇੱਥੇ ਵੀ ਉਨੀ ਆ ਜਿੰਨੀ ਪੰਜਾਬ 'ਚ ਆ, ਮਾੜਾ ਮੋਟਾ ਫਰਕ ਹੈਗਾ। ਅਤੇ ਆਸੇ ਪਾਸੇ ਦਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ ਇੱਥੋਂ ਆਪਾਂ। ਸਾਰੇ ਦੇ ਸਾਰੇ ਪਹਾੜੀ ਏਰੀਆ, ਟਿੱਬਾ, ਅਤੇ ਗਰਮੀ ਦਾ ਇੱਥੇ ਵੀ ਉਹੀ ਹਾਲ ਆ ਜਿਹੜਾ ਕਿ ਪੰਜਾਬ 'ਚ। ਮਾੜਾ ਮੋਟਾ ਪੰਜ ਸੱਤ ਡਿਗਰੀ ਦਾ ਫਰਕ ਹੋ ਸਕਦਾ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਗਾ। ਮੌਸਮ ਉਵੇਂ ਹੀ ਆ ਜਿਵੇਂ ਪੰਜਾਬ 'ਚ। ਮੀਂਹ ਵਗੈਰਾ ਇੱਧਰ ਵੀ ਇਸ ਵਾਰ ਜਿਹੜੇ ਉਹ ਘੱਟ ਪਏ ਨੇ। ਅਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਜੀ ਅੱਗੇ। ਅਤੇ ਇੱਧਰਲੇ ਪਾਸੇ ਆਪਾਂ ਇਸ ਜਗ੍ਹਾ ਦੇ ਉੱਤੇ ਰੁਕੇ ਸੀਗੇ ਜੀ। ਬੱਸਾਂ ਕਾਫੀ ਲੱਗ ਖੜ੍ਹੀਆਂ ਹੋਈਆਂ ਨੇ ਅਤੇ ਇੱਧਰਲੇ ਪਾਸੇ ਇੱਕ ਜਿਹੜਾ ਮੰਦਰ ਬਣਿਆ ਹੋਇਆ ਹੈਗਾ, ਉਹ ਸਾਹਮਣੇ ਬਿਲਕੁਲ ਵਿੱਚੋਂ ਵਿੱਚ ਆ ਜਿਹੜਾ ਦਰਿਆ ਦੇ ਮੰਦਰ ਬਣਿਆ ਹੋਇਆ, ਜਿਹਨੂੰ ਦੇੜੀ ਮੰਦਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਥੱਲੇ ਤਾਂ ਆਪਾਂ ਨਹੀਂ ਚੱਲੇ, ਪਰ ਤੁਹਾਨੂੰ ਆਪਾਂ ਦਰਸ਼ਨ ਕਰਵਾ ਦਿੰਦੇ ਹਾਂ ਇਸ ਮੰਦਰ ਦੇ। ਅਤੇ ਆਸੋ ਪਾਸੇ ਪਹਾੜੀਆਂ ਨੇ, ਉਹ ਬਿਲਕੁਲ ਵਿਚਕਾਰ ਆ ਜਿਹੜਾ ਇੱਕ ਰਸਤਾ ਜਾਂਦਾ ਅਤੇ ਥੰਮਾਂ ਦੇ ਉੱਤੇ ਇਹ ਜਿਹੜਾ ਮੰਦਰ ਆ ਜੀ ਉਹ ਬਣਿਆ ਹੋਇਆ ਹੈਗਾ। ਅਤੇ ਇੱਧਰਲੀ ਸਾਈਡ ਤੋਂ ਲੋਕ, ਉਹ ਅੱਗੇ ਮੇਨ ਗੇਟ ਬਣਿਆ ਹੋਇਆ, ਇੱਧਰਲੀ ਸਾਈਡ ਲੋਕ ਜਿਹੜਾ ਚੜ੍ਹਾਵਾ ਚੜ੍ਹਾਉਣ ਵਾਸਤੇ ਜਿਹੜੀਆਂ ਵੀ ਚੀਜ਼ਾਂ ਲੈ ਕੇ ਜਾਂਦੇ ਨੇ। ਇਹ ਮੰਦਰ ਦਾ ਆ ਗਿਆ। ਅਤੇ ਇਹ ਬਾਜ਼ਾਰ ਵੀ ਇਸ ਤਰ੍ਹਾਂ ਬਣਿਆ ਹੋਇਆ।
ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਨਗਰਾਸੂ ਦੇ ਵਿੱਚ। ਆਪਾਂ ਚੱਲੇ ਸੀ ਰਿਸ਼ੀਕੇਸ਼ ਤੋਂ। ਰਿਸ਼ੀਕੇਸ਼ ਤੋਂ ਚੱਲ ਕੇ ਪੌਣੇ ਦੋ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਦਾ ਡਿਸਟੈਂਸ ਜਿਹੜਾ ਪੈ ਜਾਂਦਾ। ਤੇ ਸਾਢੇ ਸੱਤ ਵਜੇ ਚੱਲੇ ਸੀ, ਲਗਭਗ ਚਾਰ ਵਜੇ ਆਪਾਂ ਇੱਥੇ ਪਹੁੰਚ ਗਏ ਸੀ, ਕਿਉਂਕਿ ਪਹਾੜੀ ਏਰੀਆ ਆਉਣ ਕਰਕੇ ਟਾਈਮ ਆ ਜਿਹੜਾ ਉਹ ਜ਼ਿਆਦਾ ਲੱਗ ਜਾਂਦਾ। ਤੇ ਜਿਹੜਾ ਨਗਰਾਸੂ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ। ਗੁਰਦੁਆਰਾ ਦਮਦਮਾ ਸਾਹਿਬ ਹੈ ਜਿਹੜਾ ਜੀ, ਇਹ ਨਗਰਾਸੂ ਦੇ ਵਿੱਚ ਉੱਤਰਾਖੰਡ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਕਾਫੀ ਸੋਹਣਾ ਗੁਰਦੁਆਰਾ ਸਾਹਿਬ ਹੈ। ਰਹਿਣ ਸਹਿਣ, ਖਾਣ ਪੀਣ ਦਾ ਕੀ ਪ੍ਰਬੰਧ ਆ, ਸਾਰੀ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ। ਰਿਸ਼ੀਕੇਸ਼ ਤੋਂ ਚੱਲ ਕੇ ਆਪਾਂ ਨਗਰਾਸੂ ਪਹੁੰਚੇ ਸੀ ਤੇ ਜਿਹੜਾ ਸਵੇਰ ਦਾ ਸਫ਼ਰ ਹੋਊਗਾ ਜੀ, ਉਹ ਆਪਾਂ ਚੱਲਾਂਗੇ ਨਗਰਾਸੂ ਤੋਂ ਲੈ ਕੇ ਗੋਬਿੰਦ ਘਾਟ ਤੱਕ ਦਾ, ਕਿਉਂਕਿ ਜ਼ਿਆਦਾ ਰਿਸਕ ਨਹੀਂ ਲੈ ਸਕਦੇ, ਕਿਉਂਕਿ ਰਾਤ ਦੇ ਦਸ ਗਿਆਰਾਂ ਵੱਜ ਜਾਂਦੇ ਨੇ। ਜਾਂ ਤਾਂ ਤੁਸੀਂ ਅੱਗੇ ਵੀ ਜਾ ਸਕਦੇ ਹੋਗੇ, ਪਰ ਜਿਨ੍ਹਾਂ ਕੋਲੇ ਵੱਡੇ ਮੋਟਰਸਾਈਕਲ ਉਹ ਜਾ ਸਕਦੇ ਨੇ, ਪਰ ਛੋਟੇ ਮੋਟਰਸਾਈਕਲ ਵਾਲੇ ਇਨਸਾਨ ਨੂੰ ਔਖਾ ਹੋ ਜਾਂਦਾ ਗਾ। ਤੇ ਹੁਣ ਤੁਹਾਨੂੰ ਕਰਵਾਉਣੇ ਜੀ ਗੁਰੂ ਘਰ ਦੇ ਆਪਾਂ ਦਰਸ਼ਨ। ਤੇ ਇਧਰਲੇ ਪਾਸੇ ਗੇਟ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ, ਤੇ ਜਿਹੜਾ ਉੱਪਰ ਬੋਰਡ ਲੱਗਿਆ ਹੋਇਆ, ਇਹਦੇ ਉੱਤੇ ਲਿਖਿਆ ਵੀ ਹੋਇਆਗਾ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਗੋਬਿੰਦ ਨਗਰ ਨਗਰਾਸੂ। ਤੇ ਸੇਵਾਦਾਰ ਨੇ ਬਾਬਾ ਬੇਅੰਤ ਸਿੰਘ, ਬਾਬਾ ਸੁਖਦੇਵ ਸਿੰਘ ਜੀ ਬੇਰ ਕਲਾਂ ਲੰਗਰਾਂ ਵਾਲੇ। ਤੇ ਗੁਰੂ ਕਾ ਲੰਗਰ ਆ ਜਿਹੜਾ, ਉਹਦਾ ਬੋਰਡ ਲੱਗਿਆ ਹੋਇਆ। ਤੇ ਜਦੋਂ ਉੱਥੋਂ ਐਂਟਰੀ ਕਰਦੇ ਨੇ ਤੇ ਇਹ ਸਾਰੀਆਂ ਜਿਹੜੀਆਂ ਇੱਧਰ ਪਾਰਕਿੰਗ ਹੈ ਜਿਹੜੀ ਉਹ ਬਣੀ ਹੋਈ ਹੈ, ਮੋਟਰਸਾਈਕਲ ਵਗੈਰਾ ਜਿੱਥੇ ਇਹ ਪਾਰਕ ਕੀਤੇ ਜਾਂਦੇ ਨੇ। ਇਹ ਸਾਰੀ ਦੀ ਸਾਰੀ ਇਧਰਲੇ ਪਾਸੇ ਪਾਰਕਿੰਗ ਬਣੀ ਹੋਈ ਹੈਗੀ। ਤੇ ਜ਼ਿਆਦਾਤਰ ਜਿਹੜੀ ਇਹ ਹੇਮਕੁੰਟ ਸਾਹਿਬ ਨੂੰ ਜਿਹੜੀ ਸੰਗਤ ਜਾਂਦੀ ਆ, ਆਉਣ ਵੇਲੇ ਜਾਂ ਜਾਣ ਵੇਲੇ ਇਸ ਜਗ੍ਹਾ ਦੇ ਉੱਤੇ ਜ਼ਰੂਰ ਰੁਕਦੇ ਨੇ। ਇੱਥੇ ਜਿਹੜੀ ਸ਼ਾਪ ਬਣੀ ਹੋਈ ਆ, ਇੱਥੇ ਤੁਸੀਂ ਸਿੱਖੀ ਨਾਲ ਸੰਬੰਧਿਤ ਟੀ-ਸ਼ਰਟਾਂ ਵਗੈਰਾ, ਲੋਅਰਾਂ ਵਗੈਰਾ ਜਿਹੜੀਆਂ ਖਰੀਦ ਸਕਦੇ ਹੋਗੇ। ਤੇ ਇਹ ਸਾਰੀ ਦੀ ਸਾਰੀ ਗੱਡੀਆਂ ਵਾਸਤੇ ਪਾਰਕਿੰਗ ਵਗੈਰਾ ਇੱਧਰਲੇ ਪਾਸੇ ਬਣੀ ਹੋਈ ਆ। ਤੇ ਇੱਧਰਲੇ ਪਾਸੇ ਬਣੇ ਹੋਏ ਨੇ ਜੀ ਬਾਥਰੂਮ ਵਗੈਰਾ। ਬਹੁਤ ਸੋਹਣਾ ਇੱਥੇ ਰਹਿਣ ਸਹਿਣ ਦਾ ਜਿਹੜਾ ਪ੍ਰਬੰਧ ਹੈਗਾ, ਉਹ ਗੁਰਦੁਆਰਾ ਸਾਹਿਬ ਵੱਲੋਂ, ਕਮੇਟੀ ਵੱਲੋਂ ਜਿਹੜਾ ਉਹ ਕੀਤਾ ਜਾਂਦਾ। ਤੇ ਸਾਹਮਣੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਤੇ ਪਹਿਲੇ ਪਾਸੇ ਆ ਜਾਂਦਾ ਜੀ ਗੁਰੂ ਕਾ ਲੰਗਰ। ਤੇ ਇੱਧਰਲੇ ਪਾਸੇ ਵੀ ਦੁਕਾਨ ਆ, ਖਾਣ ਪੀਣ ਦਾ ਸਮਾਨ ਲੈਣਾ ਹੋਵੇ ਤੁਸੀਂ ਲੈ ਸਕਦੇ ਹੋਗੇ। ਤੇ ਜਿਹੜੇ ਇਹ ਸਾਹਮਣੇ ਬਣੇ ਹੋਏ ਨੇ, ਜਿਹੜਾ ਉੱਪਰ ਬਣਿਆ ਹੋਇਆ ਬਿਲਕੁਲ ਇਹ ਦਰਬਾਰ ਸਾਹਿਬ, ਇੱਥੇ ਜਿਹੜਾ ਦਰਸੌਰੀ ਦਰਬਾਰ ਸਾਹਿਬ ਕਹਿ ਰਿਹਾ ਗਾ, ਇਹ ਹਾਲ ਬਣਿਆ ਹੋਇਆ ਹੈਗਾ। ਇੱਥੇ ਜੇ ਤੁਸੀਂ ਰਹਿਣਾ ਹੋਵੇ ਤਾਂ ਕੋਈ ਖਰਚਾ ਵਗੈਰਾ ਨਹੀਂ ਲਿਆ ਜਾਂਦਾ। ਪਰ ਜਿਹੜੇ ਆ ਥੱਲੇ ਕਮਰੇ ਬਣੇ ਹੋਏ ਨੇ ਸਾਰੇ ਆਹ, ਇਹਨਾਂ ਦਾ ਕਮਰਿਆਂ ਦਾ ਜਿਹੜਾ ਕਿਰਾਇਆ ਹੈਗਾ ਉਹ ਲਿਆ ਜਾਂਦਾ ਹੈਗਾ। ਤੇ ਉੱਪਰ ਵੀ ਲਿਖਿਆ ਹੋਇਆ ਜੀ ਗੁਰਦੁਆਰਾ ਦਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ ਨਗਰਾਸੂ ਉੱਤਰਾਖੰਡ। ਤੇ ਇਹ ਸਾਰਾ ਇੱਥੋਂ ਦਾ ਪ੍ਰਬੰਧ ਹੈ। ਇੱਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ ਹੈਗਾ, ਥੱਲੇ ਲੰਗਰ ਹਾਲ ਚੱਲਦਾ ਤੇ ਨਾਲ ਹੀ ਜਿਹੜਾ ਚਾਹ ਦਾ ਲੰਗਰ ਹੈ ਜੀ ਇਸ ਜਗ੍ਹਾ ਦੇ ਉੱਤੇ ਚੱਲਦਾ, ਉਹ ਵੀ ਤੁਹਾਨੂੰ ਆਪਾਂ ਪਹਿਲੇ ਪਾਸੇ ਜਾ ਕੇ ਦਿਖਾ ਦਿੰਨੇ ਹੈਗੇ। ਤੇ ਇੱਧਰਲੇ ਪਾਸੇ ਬਣਿਆ ਹੋਇਆ ਐਂਟਰੀ ਗੇਟ।
ਤੇ ਇੱਧਰਲੀ ਸਾਈਡ ਜਿਹੜੀ ਦੁਕਾਨ ਬਣੀ ਹੋਈ ਹੈ, ਦੁਕਾਨ ਦੇ ਨਾਲ ਹੀ ਸਾਹਮਣੇ ਇੱਧਰਲੀ ਸਾਈਡ ਲੈਟਰੀਨ ਬਾਥਰੂਮ ਬਣੇ ਹੋਏ ਨੇ। ਇੱਧਰ ਬਰਤਨ ਜਿਹੜੇ ਉਹ ਰੱਖੇ ਜਾਂਦੇ ਨੇ। ਤੇ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਜੀ ਲੰਗਰ ਹਾਲ। ਤੇ ਇੱਧਰਲੀ ਸਾਈਡ ਚਾਹ ਦਾ ਜਿਹੜਾ ਲੰਗਰ ਬਣਦਾ, ਸਾਹਮਣੇ ਆ ਜਾਂਦਾ ਰਿਹਾਇਸ਼ ਦਾ ਪ੍ਰਬੰਧ। ਤੇ ਇੱਧਰਲੀ ਸਾਈਡ ਚਾਹ ਵਗੈਰਾ ਜਿਹੜੀ ਹਮੇਸ਼ਾ ਕੇਤਲੀ ਰਹੀ ਹੈ ਬਾਬਾ ਜੀ ਵੱਲੋਂ ਰੱਖੀ ਰਹਿੰਦੀ ਹੈਗੀ। ਸਾਹਮਣੇ ਇੱਥੇ ਜਿਹੜੇ ਬਾਬਾ ਜੀ ਬੈਠੇ ਹੋਏ ਨੇ, ਇੱਥੇ ਕਮਰੇ ਦਿੱਤੇ ਜਾਂਦੇ ਨੇ। ਉੱਪਰਲੇ ਪਾਸੇ ਸਾਰੇ ਹਾਲ ਬਣੇ ਹੋਏ ਨੇ। ਤੇ ਪਹਿਲੇ ਪਾਸੇ ਬਣਿਆ ਹੋਇਆ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਵੀ ਤੁਹਾਨੂੰ ਬਾਅਦ ਚ ਦਿਖਾਵਾਂਗੇ। ਇੱਧਰਲੇ ਪਾਸੇ ਸਾਰਾ ਲੰਗਰ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਹੋਇਆ ਜੀ। ਦਰਬਾਰ ਸਾਹਿਬ ਦਾ ਮੱਥਾ ਟੇਕਣ ਤੋਂ ਬਾਅਦ ਆ ਗਏ ਜੀ ਬਾਹਰ। ਤੇ ਇੱਧਰਲੇ ਪਾਸੇ ਸਾਰੇ ਦੇ ਸਾਰੇ ਪਹਾੜ ਬਣੇ ਹੋਏ ਨੇ, ਨਾਲ ਪਾਰਕਿੰਗ ਬਣੀ ਹੋਈ ਹੈਗੀ। ਤੇ ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇੱਥੋਂ ਦਾ ਤੁਸੀਂ ਕਹਿ ਸਕਦੇ ਹੋਗੇ ਜਾਣਕਾਰੀ। ਉੱਥੇ ਆਪਾਂ ਵੀਡੀਓ ਤਾਂ ਨਹੀਂ ਬਣਾਈ, ਅੰਦਰਲੇ ਪਾਸੇ ਜਿਹੜੇ ਲਿਖਿਆ ਹੋਇਆ ਸੀ ਵੀ ਤੁਸੀਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਇੱਧਰ ਨਾਲ ਨਾਲ ਬੁੱਢੇ ਆਏ ਹੋਏ ਨੇ। ਉੱਧਰਲੀ ਸਾਈਡ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਕੇ ਇੱਧਰਲੇ ਪਾਸੇ ਆਪਾਂ ਆ ਗਏ ਸੀਗੇ ਜੀ। ਇਹ ਮੇਨ ਦਰਬਾਰ ਸਾਹਿਬ ਦਾ ਜਿਹੜਾ ਉੱਪਰਲਾ ਪਾਸਾ ਬਣਿਆ ਹੋਇਆ ਹੈਗਾ। ਇਹ ਸੀ ਜੀ ਅੱਜ ਦਾ ਆਪਣਾ ਰਿਸ਼ੀਕੇਸ਼ ਤੋਂ ਲੈ ਕੇ ਨਗਰਾਸੂ ਤੱਕ ਦਾ ਸਫ਼ਰ, ਜਿਹਦੇ ਵਿੱਚ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਗੁਰਦੁਆਰਾ ਸਾਹਿਬ ਨਗਰਾਸੂ ਬਾਰੇ ਤੇ ਕੱਲ੍ਹ ਰਿਸ਼ੀਕੇਸ਼ ਦੇ ਗੁਰਦੁਆਰਾ ਸਾਹਿਬ ਦੇ ਬਾਰੇ ਜਿਹੜੀ ਆਪਾਂ ਜਾਣਕਾਰੀ ਦਿੱਤੀ ਸੀ। ਤੇ ਇਹ ਸੀ ਜੀ ਅੱਜ ਦਾ ਆਪਣਾ ਸਫ਼ਰ। ਕੱਲ੍ਹ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।